ਮੇਰੇ ਕੋਲ ਨਹੀਂ ਇਹ 35 ਕਿਤੇ ਲੱਗੇ ਜਾਣੀ ਜੀ ਗੱਡੀ ਵੇਖ ਲਓ ਕਿੰਨੇ ਕਰਦੇ ਆ 380 300 ਫਾਈਲ ਬਣਾ ਕੇ ਤਿੰਨੋਂ ਤਿੰਨ ਕੀ ਫਾਈਲ ਮੇ ਹੋ ਨਹੀਂ ਕਿਸੇ ਨੇ ਪੀਛੇ ਭਾਈ ਕਭੀ ਦੋ ਨਹੀਂ ਆਏ ਚਲੋ ਜਿਹੜੇ ਜਿਹੜੇ ਵਿੱਚ ਸੌ ਰਿਹਾ ਹਾਂ ਜੀ ਆਹ ਦੇਖੋ ਛੋਟੇ ਬੱਚੇ ਹਣ ਬੈਠੇ ਰਹੋ ਹਾਂ ਜੀ ਆਹ ਕਨੇਰ ਰਕਤ ਨੱਚੀ ਮਾਦਰਾ ਆਹ ਦੇਖੋ ਜੀ ਆਹ ਦੇਖੋ ਇਹ ਛੋਟਾ ਜਿਹਾ ਬੱਚਾ ਹੈ ਜਿੰਨੇ ਜੇ ਦੁਨੀਆ ਵਿੱਚ ਦੇਖੀ ਇਹਨੂੰ ਦੁਨੀਆ ਬਾਰੇ ਕੋਈ ਪਤਾ ਨਹੀਂ ਹੈਗਾ ਇੱਕ ਉਹ ਛੋਟਾ ਜਿਹਾ ਬੱਚਾ ਹੈ ਮੈਂ ਇਸੀ ਤੋਂ ਹੈਰਾਨ ਹਾਂ ਜੇ ਪੰਜਾਬ ਪੁਲਿਸ ਨੂੰ ਇਹਨਾਂ ਦੀ ਇੰਨੀ ਪਰਵਾਹ ਹੈ ਇਹਨਾਂ ਨੂੰ ਖੁਦ ਆਪਣੀ ਪਰਵਾਹ ਕਿਉਂ ਨਹੀਂ ਹੈ ਜੀ ਤੁਸੀਂ ਧਾਰਮਿਕ ਸਥਾਨ ਤੇ ਇੱਕ ਮਿੰਟ ਜੀ ਹੈਲੋ ਕੋਈ ਮੱਥਾ ਟੇਕਣ ਜਾ ਰਹੇ ਹੋ ਪਰਮਾਤਮਾ ਤੁਹਾਡੀ ਮਨੋ ਕਾਮਨਾ ਪੂਰੀ ਕਰੇ ਪਰ ਤੁਸੀਂ ਭਾਰ ਢੋਣ ਵਾਲੀ ਗੱਡੀ ਦੇ ਵਿੱਚ ਸਵਾਰੀ ਨਹੀਂ ਬਿਠਾ ਸਕਦੇ ਕਿਤੇ ਅਗਰ ਖੁਦਾਨਾ ਖਾਸ ਤਾ ਕੋਈ 1921 ਦੀ ਗੱਲਬਾਤ ਹੋ ਜਾਂਦੀ ਹੈ ਇਹ ਤੁਸੀਂ ਕਹਿੰਦੇ ਜੀ ਹੁਸ਼ਿਆਰਪੁਰ ਪੁਲਿਸ ਕੀ ਕਰਦੀ ਹੈ ਹੁਸ਼ਿਆਰਪੁਰ ਪ੍ਰਸ਼ਾਸਨ ਕੀ ਕਰਦਾ ਹੈ ਹੁਣ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਕੋਈ ਵਿਅਕਤੀ ਹੁਸ਼ਿਆਰਪੁਰ ਦੇ ਵਿੱਚੋਂ ਆ ਕੇ ਟੈਕ ਕਰੂਲਾਂ ਦੀ ਪਾਲਣਾ ਨਹੀਂ ਕਰਦਾ ਤੇ ਹੁਸ਼ਿਆਰਪੁਰ ਪੁਲਿਸ ਕੀ ਕਰਦੀ ਹੈ ਉਹ ਤੁਹਾਨੂੰ ਦੱਸਦੇ ਆ ਬੇਟਾ ਆਪਣੇ ਕਾਗਜ਼ ਲੈ ਕੇ ਆਓ ਗੱਡੀ ਦੀ ਤੁਹਾਨੂੰ ਕਿਸੇ ਨੇ ਨਹੀਂ ਰੋਕਿਆ ਰਾਹ 'ਚ ਰੋਕਿਆ ਕੀ ਕਿਉਂ ਨਹੀਂ ਇੰਨਾ ਵਜਨ ਨਾ ਪਾਇਆ ਕਰੋ ਜੀ ਇੰਨਾ ਵਜਨ ਨਾ ਪਾਇਆ ਕਰੋ ਜੀ ਜਿੰਨਾ ਵੀ ਥੋੜੀ ਜਿਹੀ ਯਾਤਰੀ ਹੋ ਵੀ ਤੁਸੀਂ ਜਾ ਸਕਦੇ ਹੋ ਇੱਕ ਤੋਨ ਨੂੰ ਮਾਫ ਦਿੱਤਾ ਹੈ गाइस ਬੇਟਾ ਤੁਸੀਂ ਨਵੀਂ ਕੱਤੀ ਲਈ ਹੈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਇਸ ਚੀਜ਼ ਦੀਆਂ ਪਰ ਜੇ ਤੁਸੀਂ ਟੈਪ ਟ੍ਰੈਪ ਕਰੂਲਾਂ ਦੀ ਪਾਲਣਾ ਨਹੀਂ ਕਰੋਗੇ ਇਹ ਜਿਹੜੇ ਗਿਫਟ ਹੈ ਇਹ ਤੁਹਾਨੂੰ ਮਿਲਦੇ ਰਹਿਣਗੇ ਠੀਕ ਹੈ ਜਿਹੜਾ ਤੁਸੀਂ ਸਨ ਰੂਫ ਕਰ ਰਹੇ ਹੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਵਾਸੀਆਂ ਨੂੰ ਬੜੇ ਅਦਬ ਤੇ ਸਤਕਾਰ ਨਾਲ ਬੇਨਤੀ ਕਰਨੀ ਚਾਹਾਂਗਾ ਕਿ ਕੋਈ ਵੀ ਵਿਅਕਤੀ ਸਨ ਰੂਫ ਨਾ ਕਰੇ ਕਿਉਂਕਿ ਅਸੀਤ ਕੱਲ੍ਹ ਇਹਦੇ ਚਾਈਨਾ ਡੋਰ ਇੱਕ ਪਤੰਗ ਆ ਕੇ ਸੜਕ ਦੇ ਵਿੱਚ ਫਿਰ ਗਈ ਸੀ ਉਹ ਜਦੋਂ ਪਤੰਗ ਆਪਾਂ ਫੜੀ ਤੇ ਚਾਈਨਾ ਡੋਰਸ ਉਹਦੇ ਨਾਲ ਅਗਰ ਉਹ ਕਿਸੇ ਵੀ ਵਿਅਕਤੀ ਦੇ ਗਲੇ ਵਿੱਚ ਫਿਰ ਜਾਂਦੀ ਹੈ ਤੇ ਬਹੁਤ ਘਾਤਕ ਸਿੱਧ ਹੋਊਗੀ ਇਹਦੇ ਨਾਲ ਮੌਤ ਵੀ ਹੋ ਸਕਦੀ ਹੈ ਇੱਕ ਦਿਨ ਆਪਾਂ ਹਿਆਰਪੁਰ ਦੇ ਵਿੱਚ ਦੇਖਿਆ ਸੀ ਦੋ ਛੋਟੇ-ਛੋਟੇ ਬੱਚੇ ਇੱਕ ਬੇਟੀ ਸੀ ਇੱਕ ਬੇਟਾ ਸੀ ਉਹਦੇ ਸਨਰੂਪ ਉੱਪਰ ਜਿਹੜਾ ਕੀ ਗਰਦਨਾਂ 'ਤੇ ਕੱਡੀਆਂ ਹੋਈਆਂ ਸੀ ਤੇ ਫੜਾ ਪੰਜਾਬਏ ਕਰ ਰਹੇ ਸੀ ਕਿ ਆਪਣੇ ਮਾਨੂੰ ਪਰ ਪੰਜਾਬਏ ਨਹੀਂ ਹੈ ਇਹ ਬੜਾ ਖਤਰਨਾਕ ਖੇਡ ਹੈ ਮੈਂ ਸਾਰੇ ਪੇਰੈਂਟਸ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਇਸ ਤਰ੍ਹਾਂ ਕਰਕੇ ਆਪਣੇ ਬੱਚਿਆਂ ਦੀ ਜਿਹੜੀ ਕੀਮਤੀ ਜਾਨ ਉਹਨੂੰ ਖਤਰੇ ਦੇ ਵਿੱਚ ਨਾ ਪਾਓ ਇਹ ਸਰ ਤੁਹਾਡਾ ਗਿਫਟ ਹੈ ਇਹਨੂੰ ਪਲੀਜ਼ ਸੰਭਾਲ ਕੇ ਰੱਖਣਾ ਤੇ ਅੱਗੇ ਤੋਂ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਮੈਂ ਕੋਟ ਤੋਂ ਉਮੀਦ ਕਰਦਾ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਨਹੀਂ ਕਰੋਗੇ ਬੋਲੋ ਸੌਰੀ ਲਾ ਅੱਜ ਜਮ ਇਹ ਕਿਹਾ ਹੁੰਦਾ ਹੈ ਮੇਨਤਰਾ ਪਲੇਰੋ ਜੀ ਮੇਨਤਰਾ ਪਲੇਰੋ ਨਿਕਾ ਪਗਜ ਜੀ ਇੱਕ ਛੋਟਾ ਜਿਹਾ ਸਵਾਲ ਹੈ ਕਿ ਜਿੰਨਾ ਵੀ ਤੁਸੀਂ ਇਹ ਕੰਮ ਕਰ ਰਹੇ ਆ ਜਿੰਨਾ ਵੀ ਹਿਸ਼ਾਰਪੁਰ ਦੀ ਟ੍ਰੈਫਿਕ ਨੂੰ ਇਜ਼ੀ ਕਰਨ ਲਈ ਜੋ ਵੀ ਉਪਰਾਲਾ ਕਰ ਰਹੇ ਆ ਇਹਨਾਂ ਦੀ ਸ਼ੁਰੂਆਤ ਕਿੱਥੋਂ ਹੋ ਰਹੀ ਹੈ ਤੇ ਕਿਹਨਾਂ ਦੇ ਨਿਰਦੇਸ਼ਾਂ ਦੇ ਅਨੁਸਾਰ ਤੁਸੀਂ ਇਹ ਕੰਮ ਕਰ ਰਹੇ ਆ ਇਹ ਸਾਡੇ ਬਹੁਤ ਹੀ ਸਹਿਕਾਰਯੋਗ ਐਸਐਸਪੀ ਸ਼ੇਰਪੁਰ ਜੀ ਹੈ ਉਹ ਜਿੱਦਾਂ ਸਾਨੂੰ ਸਮੇਂ-ਸਮੇਂ ਤੇ ਗਾਈਡਲਾਈਨ ਦਿੰਦੇ ਆ ਅਸੀਂ ਉਹਨਾਂ ਦੇ ਹੁਕਮਾਂ ਮੁਤਾਬਕ ਜਿਹੜੀ ਇਹ ਜੋਗੀ ਕਰ ਰਹੇ ਆ ਜਿਸ ਤਰ੍ਹਾਂ ਤੁਸੀਂ ਇਹ ਦੇਖਿਆ ਕਿ ਕਿਹੜਾ ਕਿਹੜੀ ਗੱਡੀ ਹੈ ਬਲੈਰੋ ਮੰਹਿੰਦਰਾ ਬਲੈਰੋ ਇਹਦੇ ਵਿੱਚ ਧੂਰੀ ਤੋਂ ਆਏ ਆ ਮੱਥਾ ਟੇਕਣ ਵਾਸਤੇ ਪਹਾੜੀ ਏਰੀਆ ਵਿੱਚ ਗਏ ਆ ਔਰ ਦੇਖੋ ਇਹਦੇ ਵਿੱਚ 35 ਲੋਕ ਜਿਹੜੇ ਆ ਉਹ ਗੱਡੀ ਦੇ ਵਿੱਚ ਬੈਠੇ ਆ ਚੱਦ ਕੇ ਇਹ ਜਿਹੜੀ ਭਾਰ ਢੋਣ ਵਾਲੀ ਗੱਡੀ ਹੈ ਇਹਦੇ ਵਿੱਚ ਇਸ ਤਰ੍ਹਾਂ ਇਹ ਡਬਲ ਡੈਕਰ ਕਰਕੇ ਗੱਡੀ ਨੂੰ ਸਵਾਰੀਆਂ ਨੂੰ ਸੰਗਤ ਨੂੰ ਨਹੀਂ ਬਿਠਾ ਸਕਦੇ ਮੈਂ ਤੁਹਾਡੇ ਸਾਧੇ ਮرائی ਪੂਰੇ ਪੰਜਾਬ ਦੀ ਜਿਹੜੀ ਸੰਗਤ ਹੈ ਪੰਜਾਬ ਦੇ ਲੋਕਾਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹਾਂਗਾ ਕਿ ਆਪ ਜੀ ਜਦੋਂ ਵੀ ਕਿਸੇ ਧਾਰਮਿਕ ਸਥਾਨ ਤੇ ਨਕਮਸਤਕ ਹੋਣ ਵਾਸਤੇ ਜਾਂਦੇ ਹੋ ਤੇ ਪਲੀਜ਼ ਜਿਹੜੀਆਂ ਭਾਰ ਢੋਣ ਵਾਲੀਆਂ ਗੱਡੀਆਂ ਹਨ ਉਹਨਾਂ ਦੇ ਵਿੱਚ ਨਾ ਜਾਓ ਇਹਨਾਂ ਵਿੱਚ ਸਫ਼ਰ ਕਰਨਾ ਬਹੁਤ ਖਤਰਨਾਕ ਸਾਬਤ ਹੋ ਸਕਦਾ ਹੈ ਅਗਰ ਮੜਾ ਜੇ ਵੀ ਕਿਤੇ ਚੱਕ ਜੇ ਕੋਈ ਡੋਲਦੀ ਹੈ ਗੱਡੀ ਤੇ ਕੋਈ ਵੀ ਜਿਹੜਾ ਵੱਡਾ ਹਾਦਸਾ ਵਾਪਰ ਸਕਦਾ ਤਾਂ ਮੈਂ ਵੀ ਬੇਨਤੀ ਕਰਾਂਗਾ ਕਿ ਕੋਈ ਵੀ ਪੰਜਾਬ ਦਾ ਵਿਅਕਤੀ ਅਗਰ ਹਿਸ਼ਾਰਪੁਰ ਨੂੰ ਕਰਾਸ ਕਰਦਾ ਤੇ ਬੜਾ ਸੋਚ ਸਮਝ ਕੇ ਕਰਾਸ ਕਰੇ ਅਸੀਂ ਕੋਈ ਵੀ ਗੱਡੀ ਹੈ ਜਿਹੜੀ ਆ ਹਿਸ਼ਾਰਪੁਰ ਦੇ ਵਿੱਚੋਂ ਨਾ ਆਉਣ ਦੇਣੀ ਹੈ ਨਾ ਜਾਣ ਦੇਣੀ ਹੈ ਅਸੀਂ ਸਪੈਸ਼ਲ ਇੱਕ ਇੱਥੇ ਇੱਕ ਟਾਸਕ ਰੱਖਿਆ ਵੀ ਕੋਈ ਵੀ ਗੱਡੀ ਜਿਹੜੀ ਹਿਸ਼ਾਰਪੁਰ ਦੇ ਵਿੱਚ ਇੱਦਾਂ ਨਹੀਂ ਐਂਟਰ ਹੋ ਸਕਦੀ ਤੇ ਨਾ ਹੀ ਆ ਸਕਦੀ ਹੈ ਨਾ ਹੀ ਜਾ ਸਕਦੀ ਹੈ ਔਰ ਜਿਹੜੀ ਗੱਡੀ ਅਸੀਂ ਇੱਥਾਂ ਫੜਾਂਗੇ ਉੱਤੇ ਬਿਲਕੁਲ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਅਸੀਂ ਕਰਾਂਗੇ ਆ ਲਓ ਜੀ ਇਹ ਤੁਹਾਡਾ ਗਿਫਟ ਹੈ ਪੂਰੀ ਵਾਲਿਓ ਇਹ ਤੁਹਾਡਾ ਗਿਫਟ ਹੈ ਤੇ ਜਦੋਂ ਤੁਸੀਂ ਦੁਬਾਰਾ ਹੁਸ਼ਿਆਰਪੁਰ ਆਉਣਾ ਹੈ ਤੇ ਪਲੀਜ਼ ਇਦਾਂ ਨਾ ਕਰੀਂ ਠੀਕ ਹੈ ਜੀ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਬੋਲੋ ਹਾਂ ਇਹਨੂੰ ਬੇਟਾ ਸੰਭਾਲ ਕੇ ਰੱਖਣਾ ਜਦੋਂ ਦੂਜੀ ਵਾਰ ਫੇਰ ਕਦੇ ਹੁਸ਼ਿਆਰਪੁਰ ਆਉਣ ਦਾ ਮੌਕਾ ਮਿਲੇ ਇਹਨੂੰ ਜਰੂਰ ਦੇਖਣਾ ਥੈਂਕ ਯੂ